ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ ਪਿੰਡ ਭੁੱਚੋ ਕਲਾਂ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਬਠਿੰਡਾ, ਤਹਿਸੀਲ ਵੀ ਬਠਿੰਡਾ। ਤੇ ਬਾਕੀ ਸਾਰੇ ਵੀਰ ਜਾਣਦੇ ਹੀ ਆ ਵੀ ਭੁੱਚੋ ਆਦੇਸ਼ ਹਸਪਤਾਲ ਦੇ ਮਸ਼ਹੂਰ ਹੈ। ਤੇ ਬਾਕੀ ਨੇੜ ਦੇ ਪਿੰਡ ਜਿਵੇਂ ਨਥਾਣਾ ਹੋ ਗਿਆ ਤੇ ਨਥਾਣਾ ਹੋ ਗਿਆ, ਬਾਕੀ ਇਹ ਨੇੜ ਦੇ ਪਿੰਡ ਇਹਦੇ ਆ ਗਏ ਕਲਿਆਣ, ਤੇ ਇਹ ਹੈਗੇ ਜੀ ਇਹਦੇ ਨੇੜ ਦੇ ਪਿੰਡ।
ਕਲਿਆਣ ਇੱਧਰ ਹੀ। ਲਹਿਰਾ ਮੁਹੱਬਤ ਹੋ ਗਿਆ ਜੀ।
ਤੇ ਬਾਕੀ ਵੀਰ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਐਡਰੈਸ ਆਪਾਂ ਕਨਫਰਮ ਕਰਾਂਗੇ। ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਤਾਂ ਆਪਣੀ ਐਂਡ ਤੱਕ ਦੇਖਿਓ, ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਚੈਨਲ ਪੇਜ ਨੂੰ ਫੋਲੋ ਕਰ ਲਓ। ਤੇ ਬਾਕੀ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਆ ਬਾਈ ਕੋਲੇ, ਖੀਰੀਆਂ ਕੱਟੀਆਂ, ਖੀਰੀਆਂ ਵੱਛੀਆਂ ਤੇ ਕੱਟੇ ਤੇ ਵਹਿੜਾਂ। ਤੇ ਬਾਕੀ ਆਪਾਂ ਕਰਾਉਂਦੇ ਆ ਗੱਲਬਾਤ ਤੁਹਾਡੇ ਨਾਲ ਤੇ ਮਿਲਾਉਂਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਆਪਣਾ ਐਡਰੈਸ ਦੱਸੀ ਕਰਾਂ ਜੀ।
ਪਿੰਡ ਭੁੱਚੋ ਕਲਾਂ ਜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਜੀ।
ਠੀਕ ਹੈ, ਤੇ ਨਾਮ ਵੀਰੇ ਕੀ ਆਪਣਾ?
ਸੁਖਬੀਰ ਸਿੰਘ ਛਣੀ ਹੈ ਜੀ।
ਸੁਖਬੀਰ ਸਿੰਘ ਸ਼ਨੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
8427126248 ਜੀ।
ਠੀਕ ਹੈ ਜੀ। ਤੇ ਵੀਰੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਕਿੰਨੇ ਨਗ ਆ?
ਦੋ ਤਾਂ ਗਾਵਾਂ ਜੀ ਸੂਣ ਵਾਲੀਆਂ।
ਠੀਕ ਹੈ।
ਗੱਭਣਾਂ ਜੀ।
ਇਹ ਆਪਾਂ ਮਗਰੋਂ ਵਿਖਾ ਦਾਂਗੇ, ਕੇਰਾਂ ਕੈਮਰਾ ਮਾਰ ਦਿੰਦੇ ਆ। ਕ੍ਰੋਸਿੰਗ ਦੇ ਵਿੱਚ ਗਾਵਾਂ ਬਾਈ ਕੋਲੇ। ਪਹਿਲਾਂ ਆਪਾਂ ਸ਼ੁਰੂ ਕਰਾਂਗੇ ਇਧਰੋਂ, ਜਿਹੜੀਆਂ ਤੂੰ ਕੱਟੀਆਂ ਦੀ ਗੱਲ ਕਰਦਾ।
ਠੀਕ ਹੈ ਜੀ।
ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਬਾਈ ਉਰਲੇ ਪਾਸੇ ਖੜੀ ਆ, ਇਹਦੀ ਕਿੰਨੀ ਉਮਰ ਹੈ, ਕੀ ਡਿਟੇਲ ਹੈ ਇਹਦੀ, ਦੱਸੀ ਕਰਾਂਗੇ।
ਸਵਾ ਸਾਲ ਦੀ ਹੈ ਜੀ।
ਸਵਾ ਸਾਲ ਦੀ ਹੈ?
ਹਾਂਜੀ।
ਠੀਕ ਹੈ, ਦੰਦੋਂ ਖੀਰੀ ਹੈ?
ਹਾਂਜੀ।
ਤੇ ਪਤਾ ਇਹ ਉਸ ਵੀ ਕਿਹੜੇ ਸੀਮਨ ਦੀ, ਇਹਦੀ ਮਦਰ ਰਿਕਾਰਡ ਕੀ ਆ?
16-17 ਕਿਲੋ ਦੱਸਿਆ ਹੋਇਆ ਜੀ ਆਪਾਂ ਨੂੰ।
ਠੀਕ ਹੈ।
ਯਾਰ ਮਿੱਤਰ ਤੋਂ ਹੀ ਲਿਆਂਦੀ ਹੋਈ ਹੈ ਜੀ।
16-17 ਕਿਲੋ ਦੁੱਧ ਹੈ ਜੀ?
ਹਾਂਜੀ, ਮਾਂ ਦਾ ਜੀ।
ਚੰਗੀ ਮੈਂਹ ਦੀ ਕੱਟੀ ਹੈ ਜਾਨੀ ਕਿ।
ਹਾਂਜੀ, ਹਾਂਜੀ।
ਤੇ ਬਾਕੀ ਮੇਨ ਗੱਲ ਸੱਜਣੋ ਇਹ ਆ ਵੀ ਕੱਟੀ ਦੀ ਪਿੱਠ ਪੁੜੇ ਦੀ ਬਣਾਵਟ ਤੁਸੀਂ ਕਰੋ।
ਕਾਲੀ ਹੈ ਜੀ, ਡੰਜ ਕਾਲੀ ਹੈ ਜਮਾ।
ਹਾਂ, ਪਿੰਡ ਦਾ ਤਾਂ ਕਹਿੰਦੇ ਗੀਰਾਂ ਤੋਂ ਪਤਾ ਲੱਗ ਜਾਂਦਾ, ਉਹ ਗੱਲ ਹੈ। ਤੇ ਚੀਜ਼ ਇੱਕ ਨੰਬਰ ਆ।
ਸੀਲ ਠੰਡੀ ਆ, ਦੇਖ ਲਓ ਜੀ।
ਤੋਰਾ ਕਰਾ ਚੈੱਕ ਬਾਈ।
ਲਓ ਜੀ।
ਬਿਲਕੁਲ ਜੈਡ ਬਲੈਕ ਆ, ਇੱਕ ਵੀ ਵਾਲ ਨਹੀਂਗਾ ਪੂਛ 'ਚ, ਨਾ ਮੱਥੇ ਤੇ ਚਿੱਟਾ, ਤੇ ਬਹੁਤ ਸੋਹਣੀ ਬਣਤਰ ਆ ਵਿੱਚ ਕੱਟੀ ਦੀ। ਲੈ ਬਈ, ਉੱਥੇ ਲੈ ਚੱਲ ਵੀਰੇ।
ਹਾਂਜੀ।
ਲੈ ਚੱਲ ਬਾਹਰ, ਕਰ ਤੋਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਵੇਲ ਵੂਲ ਬਹੁਤ ਸੋਹਣੀ ਆ, ਚੰਗੀ ਲੰਮੀ ਵੇਲ ਆ। ਤੇ ਕਰੀਂ ਇੱਧਰ ਨੂੰ ਬਾਈ, ਮੋੜ ਲਾ। ਦੇਖੋ ਜੀ, ਕਰੋ ਚੈੱਕ ਫੇਸ ਕੁਆਲਿਟੀ, ਬਿਲਕੁਲ ਨਿੱਕਾ ਸਿੰਗ ਆ, ਰਿੰਗ ਵਾਲਾ, ਨਾਲ ਹੀ ਮੋੜੀ ਜਾਂਦੀ ਆ। ਉਧਰ ਨੂੰ ਲੈ ਚੱਲੀ ਵੀਰੇ, ਉਹ ਕਬੂਤਰਾਂ ਕੰਨੀ ਨੂੰ।
ਲਓ ਜੀ।
ਤੇ ਲੰਮੀ ਵੇਲ ਆ ਪੂਰੀ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ ਆ। ਖੜਮੇ ਚੱਕਵੇਂ ਪੁੜੇ ਦੀ ਕੱਟੀ ਆ।
ਬਾਡੀ ਢਾਂਚਾ ਜਿਹੜਾ ਕੱਟੀ ਦਾ ਬਹੁਤ ਸੋਹਣਾ, ਵੇਟ ਵੀ ਜਾਣੀ ਕਿ ਬਾਡੀ ਵੇਟ ਵੀ ਪੂਰਾ ਤੇ ਸੀਮਨ ਲੈ ਲੈਣਾ ਇਹਨੇ, ਮੰਨ ਕੇ ਚੱਲੋ 2-2.5 ਮਹੀਨਿਆਂ ਤੱਕ ਤਾਂ ਟੀਕਾ ਭਰਿਆ ਜਾਣਾ ਹੈ ਨਾ ਬਾਈ?
ਹਾਂਜੀ ਹਾਂਜੀ।
ਕਿਉਂਕਿ ਚੰਗੀ ਨਿੱਗਰ ਨਰੋਈ ਆ, ਬਹੁਤ ਚੰਗੀ ਸੰਭੀ ਵੀ ਕੱਟੀ ਆ।
ਚੰਗੀ ਸੇਵਾ ਹੋ ਜੇ ਜੀ। ਹਾਂਜੀ ਹਾਂਜੀ।
ਤੇ ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਬਾਈ ਕਹਿੰਦਾ ਵੀ ਚੰਗੀ ਮੈਂਹ ਦੀ ਕੱਟੀ ਆ। ਕਈ ਵਾਰੀ ਨਵਾਂ ਬੰਦਾ ਥੋੜਾ ਜਿਹਾ ਕੈਮਰੇ ਤੇ ਬੋਲਣੋਂ ਜੱਕ ਜਾਂਦਾ। ਵੈਸੇ ਜਿਹੜੀ ਮਾਲਕ ਵੱਲੋਂ ਦਿੱਤੀ ਗਈ ਜਾਣਕਾਰੀ ਸੱਜਣੋ, ਉਹੀ ਆਪਾਂ ਅੱਗੇ ਸ਼ੇਅਰ ਕਰਦੇ ਆ। ਤੇ ਵੀਰ ਦੇ ਨਾਲ ਗੱਲਬਾਤ ਹੋਈ ਸੀ, ਵੀਰ ਕਹਿੰਦਾ ਵੀ 16-17 ਕਿਲੋ ਵਾਲੀ ਮੈਂਹ ਦੀ ਕੱਟੀ ਆ। ਤੇ ਕੁਆਲਿਟੀ ਕਰੋ ਚੈੱਕ।
ਸੀਲ ਠੰਡੀ ਹੈ ਜੀ।
ਹਾਂ, ਚਾਰ ਹੀ ਥਣ, ਫੋੜ ਸ਼ੰਗ ਭੋਰਾ ਨਹੀਂ ਤੇ ਮੋਟੇ ਮੋਟੇ ਥਣ ਆ, ਪੂਰੀ ਵਿਰਲ ਤੇ। ਦੇਖੀ ਵੀਰੇ, ਫੇਸ ਕੁਆਲਿਟੀ ਦੇਖੋ, ਬਿਲਕੁਲ ਨਿੱਕਾ ਸਿੰਗ ਆ, ਰਿੰਗ ਲੰਮੀ ਧੌਣ ਆ, ਪੂਰੀ ਐ ਸਰਾਹੀ ਵਰਗੀ। ਤੇ ਲੈ ਚੱਲ ਖੁਰਨੀ ਤੇ।
ਲਓ ਜੀ।
ਐ ਚੰਗੀ ਨਿੱਗਰ ਨਰੋਈ ਆ, ਸੰਭੀ ਵੀ ਆ, ਕੋਈ ਐ ਲਿੱਸੀ ਲਾਵੀਂ ਨਹੀਂ ਵੀ ਕੋਈ ਭਰਾ ਕਈ ਵਾਰੀ ਦੂਰੋਂ ਕਿਸੇ ਨੇ ਆਉਣਾ ਹੁੰਦਾ ਵੀ ਅਗਲਾ ਕਹਿੰਦਾ ਨਿੱਕੀ ਜੀ ਆ ਕੋਲੇ ਕਿੱਡੀ ਗਾਂ ਖੜੀ ਆ ਬੱਸ ਜਿੱਡੀ, ਤੇ ਉਹਦੇ ਨਾਲ ਖੜੀ ਕਰਕੇ ਲੱਗਦਾ।
ਕੋਈ ਬਾਈ 6 ਮਹੀਨੇ ਸਾਂਭ ਲੇ ਚਾ। ਹਾਂਜੀ।
ਬਹੁਤ ਸੋਹਣੀ ਚੰਗੀ ਨਰੋਈ ਕੱਟੀ ਆ। ਤੇ ਵੀਰੇ ਫਿਰ ਇਹਨਾਂ ਦੀ ਡਿਮਾਂਡ ਕੀ ਹੈ ਜੀ?
ਆ ਇਹਦੇ ਦਿਖਾ ਦਿਓ ਜੀ। ਆ ਦੋਨਾਂ ਦੀ ਕਰ ਦਾਂਗੇ ਜੀ।
ਇਕੱਠਿਆਂ ਦੀ ਕਰ ਦਾਂਗੇ।
ਹਾਂਜੀ ਹਾਂਜੀ।
ਲਿਆ ਫਿਰ ਆ ਵੀ ਲਿਆ, ਬਾਹਰ ਕੱਢ ਲਿਆ। ਇਹਦੀ ਕਿੰਨੀ ਉਮਰ ਆ ਵੀਰੇ?
ਇਹ ਜੀ ਨਾਲ ਦੀ ਹੈ ਜੀ, ਸਵਾ ਸਾਲ ਦੀ ਇਹੀ ਹੈ ਜੀ।
ਸਵਾ ਕੁ ਸਾਲ ਦੀ ਇਹ ਹੈ, ਹੈਂ?
ਹਾਂਜੀ ਹਾਂਜੀ।
ਠੀਕ ਹੈ, ਉਧਰ ਹੀ ਲੈ ਚੱਲ, ਉਧਰ ਖੁੱਲੇ ਥਾਂ ਤੇ ਵਧੀਆ।
ਠੀਕ ਹੈ ਜੀ।
ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਇਹਦਾ ਵੀ ਨਿੱਕਾ ਸਿੰਗ ਹੈ ਤੇ ਨਾਲ ਹੀ ਮੋੜ ਲੈਣਾ। ਤੇ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਬਿਲਕੁਲ ਸੀਲ ਠੰਡੀ ਹੈ ਬਾਈ ਕਹਿੰਦਾ।
ਸੀਲ ਠੰਡੀ ਹੈ ਜੀ ਆ।
ਤੇ ਚਾਰ ਹੀ ਥਣ, ਫੋੜ ਸੰਗ ਭੂਰਾ ਨਹੀਂ, ਥੱਲੋਂ ਝੋਲੀ ਤਾਂ ਗੱਭਣ ਗਾਈਆਂ ਵਰਗੀ ਆ ਬਈ। ਐਨੂੰ ਘੁਮਾਈ ਕਰਨ ਦੀ ਮਾੜਾ ਝੋਟੀ ਦੇਖੋ ਜੀ, ਭਾਰੇ ਸਿਰ ਦੀ ਕੱਟੀ ਆ।
ਲਓ ਜੀ।
ਅਗਲਾ ਕਹਿੰਦਾ ਭਾਰੇ ਸਿਰ ਦੀ ਮੈਂਹ ਦੁੱਧ ਨੂੰ ਚੰਗੀ ਨਿਕਲਦੀ ਹੈ ਜਾਂ ਕਿਵੇਂ, ਤੇ ਪਰ ਜਿਹੜਾ ਕੱਟੀ ਦਾ ਢਾਂਚਾ ਇਹਦਾ ਵੀ ਬਹੁਤ ਸੋਹਣਾ। ਮਾੜਾ ਜਿਹਾ ਤੂੰ ਗਾਂਹ ਨੂੰ ਹੋ ਜਾ ਵੀਰੇ, ਐਂ ਛੱਡ ਕੇ ਨਾ।
ਲਓ ਜੀ ਲਓ।
ਤੇ ਦੇਖੋ ਜੀ, ਬੇਲ ਬੂਲ ਬਹੁਤ ਲੰਮੀ ਆ।
ਲਓ ਜੀ ਲਓ, ਸੀਲ ਠੰਡੀ ਆ ਬਾਈ ਯਾਰ, ਕਿਵੇਂ ਮਰਜੀ ਖੜਾ ਰਹਿ।
ਹਾਂ, ਬਾਕੀ ਸੀਲ ਸਲੱਗ ਆ, ਕੋਈ ਐ ਨਹੀਂ ਕੋਈ ਬਾਹਲੀ ਵੀ ਲੂਤ ਲੂਤ ਜੀ ਨਹੀਂ ਕਰਦੀਆਂ ਤੇ ਚੰਗੀਆਂ ਜੈਲੀਆਂ ਕੱਟੀਆਂ, ਸੀਲ ਆ, ਬਹੁਤ ਸੋਹਣੇ ਫੇਸ ਦੀ ਆ।
ਨਹੀਂ ਨਹੀਂ।
ਦੇਖੋ ਜੀ, ਬਿਲਕੁਲ ਐ ਭਾਰਾ ਸਿਰ ਆ, ਝੋਟਿਆਂ ਵਰਗਾ। ਲੈ ਚੱਲ ਬਾਈ ਗਾਂਹ ਨੂੰ। ਪਿੱਠ ਪੁੜੀ ਦੀ ਬਣਾਵਟ ਇਹਦੀ ਬਹੁਤ ਸੋਹਣੀ ਆ।
ਲਓ।
ਇਹਦੇ ਥੋੜੀ ਜਿਹੀ ਜਾਣੀ ਕਿ 4 ਕੇ 3-4 ਇੰਚ ਪੂਛ ਹੈਗੀ ਚਿੱਟੀ, ਤੇ ਪਹਿਲੇ ਨੰਬਰ ਵਾਲੀ ਆਪਾਂ ਦਿਖਾਈ ਹੈਗੀ ਬਿਲਕੁਲ ਜੈਡ ਬਲੈਕ। ਤੇ ਕੱਟੀ ਦਾ ਇਹਦਾ ਵੀ ਢਾਂਚਾ ਸੋਹਣਾ। ਤੇ ਜਿਹਦੀ ਉਮਰ ਦੱਸੀ ਹੈ ਵੀਰ ਨੇ, ਸਵਾ ਸਵਾ ਸਾਲ ਦੀਆਂ ਦੋਨੇ ਕੱਟੀਆਂ ਤੇ ਬਹੁਤ ਸੋਹਣੀਆਂ।
ਹਾਂਜੀ ਹਾਂਜੀ।
ਜੇ ਕਿਸੇ ਭਰਾ ਨੇ ਘਰੇ ਇੱਕ ਦੋ ਲੈ ਕੇ ਘਰੇ ਕੱਟੀਆਂ ਪਾਲਣੀਆਂ ਤੇ ਸੱਜਣੋ ਤੁਹਾਡੇ ਕੋਲੇ ਬਹੁਤ ਵਧੀਆ ਆਪਸ਼ਨ ਹੈ।
ਪੂਰੀਆਂ ਚੰਗੀਆਂ ਬਾਈ।
ਤੇ ਵੀਰ ਦਾ ਤਾਂ ਹੈਗਾ ਵਪਾਰ ਦਾ ਕੰਮ, ਬਾਈ ਕਹਿੰਦਾ ਵੀ ਇੱਕ ਅੱਧੀ ਲਿਆਈ ਦੀ ਆ, ਕੋਈ ਚੰਗੀ ਚ ਲੱਗਦੀ ਆ।
ਇਹਦੀ ਵੀ ਦਿਖਾ ਦਿਓ ਜੀ।
ਤੇ ਵਧੀਆ ਮਿਹਨਤੀ ਮੁੰਡਾ, ਨੌਜਵਾਨ ਭਰਾ, ਤੇ ਆਪਦਾ ਕਿੱਤੇ ਲੱਗਿਆ। ਤੇ ਪਰ ਵੀਰ ਕਹਿੰਦਾ ਵੀ ਆਪਾਂ ਜਾਇਜ਼ ਕੀਮਤ ਤੇ ਦੇਵਾਂਗੇ, ਜਾਇਜ਼ ਆਪਾਂ ਨੂੰ ਇੰਨੇ ਜਾਇਜ਼ ਹੀ ਦੇਣੀ ਆ। ਬਾਕੀ ਮੁੱਲ ਆ ਜਿਹੜਾ ਆਪਾਂ ਵੀਡੀਓ 'ਚ ਕਰਾਵਾਂਗੇ ਸੱਜਣੋ। ਬਾਈ ਕੀ ਡਿਮਾਂਡ ਰਹੂ ਇਹਦੀ ਜੋੜੀ ਦੀ?
75,000 ਦੀ ਦੇ ਦਾਂਗੇ ਜੀ ਦੋਨੇ।
ਜੋੜੀ 75,000 ਦੀ ਮਾਨਤਾਨ ਵਿੱਚ ਹੋ ਜੂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰ ਦਾਂਗੇ ਜੀ।
ਤੇ ਕੋਈ ਆਫਰ ਮੰਨ ਕੇ ਚੱਲ, ਆਪਾਂ ਕਹਿੰਦੇ ਸੀ ਵੀ ਤੂੰ ਪਹੁੰਚ 100 ਕਿਲੋਮੀਟਰ ਦੀ।
ਪਹੁੰਚ ਕਰ ਦਾਂਗੇ ਜੀ ਫ੍ਰੀ 100 ਕਿਲੋਮੀਟਰ ਦੇ ਏਰੀਏ ਜੀ। ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਆਪਾਂ 75,000 ਰੁਪਏ ਦੇ ਵਿੱਚ। ਬਾਕੀ ਮੌਕੇ ਤੇ ਠੀਕ ਹੈ।
ਬਾਕੀ ਬਾਈ ਕਮੀ ਹੈ ਨਹੀਂ ਕੋਈ ਕੱਟੀਆਂ ਜੀ ਯਾਰ, ਕਮੀ ਹੈ ਨਹੀਂ, ਕਿੱਧਰੋਂ ਮਰਜੀ ਦੇਖ ਲੈ, ਕਮੀ ਹੈ ਨਹੀਂ ਗੀ।
ਹਾਂ ਨਹੀਂ, ਇਹ ਤਾਂ ਹੈ ਬਾਈ, ਕੱਟੀਆਂ ਤੇਰੀਆਂ ਸਲਾਉਣ ਯੋਗ ਆ, ਕਿਉਂਕਿ ਜਿਹੜੀ ਪਹਿਲੇ ਨੰਬਰ ਤੇ ਕੱਟੀ ਵਿਖਾਈ ਆਪਾਂ, ਕੋਈ ਐ ਨਹੀਂ ਵੀ ਆਪਾਂ ਨੂੰ ਬਾਹਲਾ ਮੱਥਾ ਜਿਹਾ ਮਾਰਨਾ ਪਊ।
ਹਾਂਜੀ ਹਾਂਜੀ। ਕੋਈ
ਸਮਝਾਂ ਵਾਂਗਾਂ ਪਲੀਆਂ ਵਾਂਗਾਂ ਕੱਟੀਆਂ, ਜਿਹੜਾ ਇਹਨਾਂ ਨੇ ਖਾਣਾ ਪੀਣਾ ਮੰਨ ਕੇ ਚੱਲੋ।
10 ਮਿੰਟ ਕੋਲੇ ਬੈਠਾ ਦੇਖੀ ਜਾਵੇ ਯਾਰ ਬਾਈ, ਕਮੀ ਨਹੀਂ ਨਿਕਲਦੀ।
ਹਾਂ ਸਹੀ ਨਹੀਂ ਨਿਕਲਦੀ ਬਾਈ ਕਿਸੇ ਪਾਸੋਂ, ਕੱਟੀਆਂ ਹੱਥ ਧਰਾ ਨਹੀਂ ਸੱਜਣੋ। ਬਹੁਤ ਸੋਹਣੀ ਕੱਟੀ ਆ, ਪਹਿਲੇ ਨੰਬਰ ਤੇ ਮੂਰਤ ਵਰਗੀ ਕੱਟੀ ਆ। ਬਾਕੀ ਕੁਆਲਿਟੀ ਆਪਾਂ ਤੁਹਾਨੂੰ ਚਾਰੇ ਪਾਸੋਂ ਤੋਂ ਦਿਖਾ ਦਿੰਦੇ ਆ। ਜਿਹੜੀ ਆਪਣੀ ਵੀਡੀਓ ਹੁੰਦੀ ਆ 1-2 ਮਿੰਟ ਦੀ ਲੰਬੀ ਜ਼ਰੂਰ ਬਣ ਜਾਂਦੀ ਆ, ਪਰ ਆਪਾਂ ਪਸ਼ੂ ਨੂੰ ਐ ਟਿਕਾ ਕੇ 2 ਮਿੰਟ ਵੱਧ ਲੱਗ ਜਾਣ। ਪਰ ਕਿਸੇ ਭਰਾ ਨੇ ਕਈ ਵਾਰੀ ਦੂਰੋਂ ਫੋਨ ਤੇ ਹੀ ਸੌਦਾ ਕਰਨਾ ਹੁੰਦਾ, ਪਹਿਲੀ ਗੱਲ ਕੋਲੇ ਆ ਕੇ ਦੇਖੋ ਨਿਰਖ ਪਰਖ ਕਰਕੇ।
ਇਹਦੀ ਵੀ ਦਿਖਾ
ਮੇਰਾ ਕੰਮ ਆ ਵੀਡੀਓ ਬਣਾਉਣ ਦਾ, ਪਸ਼ੂ ਨੂੰ ਆਪਾਂ ਹਰੇਕ ਐਂਗਲ ਤੋਂ ਵਿਖਾਈਦਾ ਤੁਹਾਨੂੰ। ਬਹੁਤ ਸੋਹਣੀਆਂ ਚੰਗੇ ਢਾਂਚਿਆਂ ਦੀਆਂ ਕੱਟੀਆਂ। 2 ਨੰਬਰ ਵਾਲੀ ਕੱਟੀ ਵੀ ਚੰਗੀ ਭਾਰੇ ਸਿਰ ਵਾਲੀ ਕੱਟੀ ਆ। ਤੇ 75,000 ਰੁਪਏ ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ ਵੀਰੇ।
ਕਰ ਦਾਂਗੇ ਜੀ।
ਠੀਕ ਹੈ ਜੀ। ਤੇ ਇਦੋਂ ਅੱਗੇ ਫਿਰ ਕੱਟੇ ਆ ਗਏ।
ਆਹ ਦਿਖਾ ਦਿਓ ਜੀ ਇੱਕ ਕੱਟੀ ਹੋਰ
ਕੱਟੀ ਇੱਕ ਵੀਰ ਕੋਲੇ ਛੋਟਾ ਕਾਫ ਕੱਟੀ ਆ।
ਘਰ ਦੀ ਹੈ ਜੀ ਇਹ ਤਾਂ।
ਠੀਕ ਹੈ, ਘਰ ਦੀ ਆ। ਕਿੰਨੀ ਉਮਰ ਆ ਵੀਰੇ ਇਹਦੀ?
ਹਾਂਜੀ, ਮਾਂ ਇਹਦੀ ਵੇਚਤੀ ਸੀ ਜੀ। ਇਹਦੀ ਉਮਰ ਤਾਂ ਜੀ ਬਸ 8 ਕੁ ਮਹੀਨਿਆਂ ਦੀ ਹੈ ਜੀ।
8 ਕੁ ਮਹੀਨੇ ਦੀ ਹੈ। ਇਹ ਘਰ ਦੀ ਮੈਂਹ ਦੀ ਹੈ।
ਹਾਂਜੀ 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 ਹਾਂਜੀ।
ਠੀਕ ਆ। ਤੇ ਇਹਦਾ ਊਂ ਪਤਾ ਵੀ ਕਿਹੜੇ ਸੀਮਨ ਦੀ ਜਾਂ ਝੋਟੇ ਦੀ ਕੋਈ?
ਇਹ ਵੀਰੇ ਘਰੇ ਹੀ ਰੱਖੀ ਸੀ, ਚੰਗੀ ਮੈਂ ਇਹਦੀ ਰੱਖੀ ਹੈ।
ਕਿੰਨਾ ਕੁ ਦੁੱਧ ਮੈਂ ਥੱਲੇ ਘਰ ਦੀ ਥੱਲੇ?
15 ਕਿਲੋ ਹੈਗਾ ਸੀ ਜੀ, ਉਹੀ ਆਪਾਂ ਗੱਪ ਮਾਰੀ ਜਾਈਏ।
ਠੀਕ ਹੈ, ਚੰਗੀ ਮੈਂ ਦੀ ਕੱਟੀ ਹੈ ਜਾਣੀ ਕਿ।
ਹਾਂਜੀ ਹਾਂਜੀ।
ਦੇਖੋ ਮਿੱਤਰੋ, ਛੋਟਾ ਬੱਚਾ, ਜੇ ਕਿਸੇ ਨੇ ਘੱਟ ਪੈਸੇ ਲਾ ਕੇ ਮੰਨ ਕੇ ਚੱਲੋ ਵੀ ਥੋੜੇ ਪੈਸਿਆਂ 'ਚ ਕੱਟੀ ਲੈਣੀ ਹੁੰਦੀ ਹੈ ਚੰਗੀ, ਤੇ ਤੁਹਾਡੇ ਵਾਸਤੇ ਵੀ ਜਾਇਜ਼ ਕੀਮਤ ਤੇ ਮੰਨ ਕੇ ਚੱਲੋ ਮਿਲ ਜੂਗੀ।
ਇਹ ਵੀ ਸੀਲ ਠੰਡੀ ਆ ਬਾਈ ਯਾਰ, ਕਿ ਮਰਜੀ ਬੰਦਾ ਬੈਠਾ ਰਵੇ।
ਜਿਹੜਾ ਥੋੜਾ ਵੱਡਾ ਨਾਗ ਹੁੰਦਾ ਉਹਦੀ ਥੋੜੀ ਕੀਮਤ ਉਹੋ ਜਿਹੀ ਹੋ ਜਾਂਦੀ ਹੈ। ਇਹ ਫਿਰ ਕਿੰਨੇ ਦੀ ਬਾਈ? ਹਨ 15 ਦੀ ਵਿੱਚੋਂ ਮਾਨਤਾਨ ਹੋ ਜੂ।
15 ਦੀ ਦੇ ਦਾਂਗੇ ਯਾਰ ਬਾਈ। ਹਾਂਜੀ, ਕਰ ਦਾਂਗੇ ਬਾਈ।
ਆਫਰ ਇਹਦਾ ਵੀ ਹੈ ਨਾਲ
ਹਾਂਜੀ ਹਾਂਜੀ, ਕਰ ਦਾਂਗੇ ਬਾਈ।
ਵੀ, ਜਾਣੀ ਕਿ ਜਿਹੜੀ ਆਪਾਂ ਪਹੁੰਚ ਕਰਨੀ ਹੈ ਵੀਰੇ, ਗੱਲ ਕਲੀਅਰ ਕਰੀ ਚੰਗੀ ਆ।
ਹਾਂਜੀ, ਪਰ ਕੱਲੀ ਦੀ ਨਹੀਂ ਹੋਣੀ ਜੀ।
ਨਹੀਂ, ਕੱਲੀ ਪਸ਼ੂ ਦੀ ਨਹੀਂ ਹੋਣੀ। ਜੇ ਕੋਈ ਜੋੜੀ ਮੰਨ ਕੇ ਚੱਲੋ ਕੱਟੀਆਂ ਦੀ ਖਰੀਦਦਾ।
ਹਾਂਜੀ, ਕੋਈ ਜੋੜੀ ਲੈਂਦਾਗਾ ਜਾਂ ਕੋਈ ਆਪਣੀਆਂ ਬਹਿੜਾਂ ਲਊਗਾ ਜਾਂ ਕੋਈ ਗਾਂ ਲਊਗਾ, ਪਹੁੰਚ ਫ੍ਰੀ ਆ।
ਹਾਂ ਠੀਕ ਹੈ, ਜਿਹੜਾ ਜੋੜੀ ਲਊਗਾ ਮੰਨ ਕੇ ਚੱਲੋ ਉਹਨੂੰ ਕੱਲੀ ਦੀ ਨਹੀਂ ਹੋਣੀ।
ਹਾਂਜੀ, ਕੱਲੀ ਦੀ ਨਹੀਂ ਹੋਣੀ ਜੀ। ਹੁਣ ਤੁਹਾਨੂੰ ਵੀ ਪਤਾ ਕਿ ਐਡੇ ਇੱਕ ਬੱਚੇ ਲਈ ਕਿੱਥੇ ਪਹੁੰਚ ਕਰਾਂਗੇ।
ਠੀਕ ਹੈ, ਨਹੀਂ ਸਹੀ ਗੱਲ ਕਲੀਅਰ ਕਰਨੀ ਵੀਰੇ ਚੰਗੀ ਆ, ਹੈਨਾ।
ਹਾਂਜੀ ਹਾਂਜੀ
ਤੇ ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜਿਹੜਾ ਭਰਾ ਜੋੜੀ ਖਰੀਦੂਗਾ ਉਹਦੇ ਵਾਸਤੇ ਆਫਰ ਆ ਵੀ 100 ਕਿਲੋਮੀਟਰ ਦੀ ਪਹੁੰਚ ਫ੍ਰੀ ਹੋ ਜੂ।
ਹਾਂਜੀ। ਆ ਚੱਕ ਪਰ
ਤੇ 3 ਨੰਬਰ ਤੇ ਆਪਾਂ ਕੱਟੀ ਦਿਖਾਈ, ਇਹਦੀ ਡਿਮਾਂਡ ਵੀਰ ਨੇ ਕਰੀ ਆ। ਕਿੰਨੀ ਕਰੀ ਹੈ ਵੀਰੇ ਡਿਮਾਂਡ ਇਹਦੀ?
15,000 ਦੀ ਦੇਣੀ ਹੈ ਜੀ,
15,000 ਰੁਪਏ ਦੀ ਬਾਈ ਕਹਿੰਦਾ ਦੇਣੀ ਦੇਣੀ ਆਪਾਂ।
ਬਸ ਤੁਹਾਡੇ ਕਰਕੇ ਮਾਨ ਤਾਨ ਕਰ ਦਾਂਗੇ ਜੀ।
ਠੀਕ ਆ, ਬਾਈ ਕਹਿੰਦਾ ਮਾਨਤਾਨ ਆਪਾਂ ਕਰ ਦਾਂਗੇ ਜ਼ਰੂਰ। ਤੇ ਵਧੀਆ ਖੁੱਲੇ ਸੁਭਾਅ ਦਾ ਬੰਦਾ, ਤੇ ਸੌਦਾ ਸੋਡਾ ਸੱਜਣ ਨੂੰ ਰਲ ਜਾਣਾ। ਬਾਈ ਨੂੰ ਨੰਬਰ ਲਾਇਓ ਕਿਹੜਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਦੋ ਨਗੀਨੇ ਵੱਛੀਆਂ। ਕਿਆ ਬਾਤਾਂ ਹੀ ਆ, ਮੈਂ ਕਿਹਾ ਇੱਕ ਨੰਬਰ ਕੁਆਲਿਟੀ ਆ। ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਉਹ ਇਹਦੀ ਕਿੰਨੀ ਉਮਰ ਆ?
ਇਹ ਬਾਈ 11 ਮਹੀਨਿਆਂ ਦੀ ਹੈ ਜੀ।
11 ਮਹੀਨੇ ਉਮਰ ਆ।
ਹਾਂਜੀ। ਹਾਂਜੀ।
ਦੰਦੋਂ ਖੀਰੀ ਆ?
ਹਾਂਜੀ।
ਠੀਕ ਹੈ, ਲੈ ਖੋਲ ਲਾ ਫਿਰ, ਕਰਾ ਤੋਰਾ ਚੈੱਕ। ਲਓ ਵੀ ਸੱਜਣੋ, ਤੇ ਕੋਈ ਮਦਰ ਰਿਕਾਰਡ ਇਹਨਾਂ ਦੇ ਹੈਗੇ ਆ?
ਇਹ ਬਾਈ 30-30 ਲੀਟਰ ਸੀ ਇਹਨਾਂ ਦੇ ਮਾਂ ਦਾ ਜੀ।
ਠੀਕ ਹੈ।
ਪਿੰਡੋਂ ਹੀ ਲੈਤੀਆਂ ਨੇ ਇਹ ਵੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਬਾਈ ਕਹਿੰਦਾ ਵੀ 30-30 ਲੀਟਰ ਵਾਲੀਆਂ ਗਾਈਆਂ ਦੀਆਂ ਵੱਛੀਆਂ, ਪਰ ਮੰਨਣ ਯੋਗ ਆ ਗੱਲ। ਇੱਕ ਮਿੰਟ ਰੋਕੀ ਵੀਰੇ।
ਦਿਖਾ ਦਿਓ ਜੀ, ਦਿਖਾ ਦਿਓ।
ਥਣ ਝੋਲੀ ਦੇਖੋ ਸੱਜਣੋ, ਮੈਂ ਕਿਹਾ ਥੱਲੋਂ ਜਿਵੇਂ ਗੱਭਣ ਹੁੰਦੀ ਹੈ 2-4 ਮਹੀਨਿਆਂ ਦਾ ਪਸ਼ੂ, ਉਸ ਤਰ੍ਹਾਂ ਦੀ ਥਣ ਝੋਲੀ ਹੈ ਤੇ ਮੋਟੇ ਮੋਟੇ ਥਣ ਆ ਬੇਰਾਂ ਵਰਗੇ, ਪੂਰੀ ਵਿੱਥੀ ਤੇ ਲੱਗੇ ਵੇ।
ਸੀਲ ਠੰਡੀ ਹੈ ਜੀ। ਕਿ ਮਰਜੀ ਬਾਈ ਯਾਰ।
ਐਸ ਲੋਟ ਕਰੀ ਵੀਰੇ, ਟੇਢੇ ਲੋਟ। ਫੇਸ ਕੁਆਲਿਟੀ ਦੇਖੋ ਵੱਛੀ ਦਾ, ਨਖਰਾ ਨੁਖਰਾ ਇਹ ਮੈਂ ਕਿਹਾ ਇੱਕ ਓਕੇ ਦੀ ਰਿਪੋਰਟ ਆ। ਉੱਪਰੋਂ ਬਿਲਕੁਲ ਸਟੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਕੰਗਰੋੜ ਨਹੀਂ ਚੱਕਦੀ। ਲੈਗ ਸਕੋਰ ਵੀ ਬਹੁਤ ਸੋਹਣਾ, ਖੜਮੀ ਲੱਤ ਦੀ ਵੱਛੀ ਆ, ਬਹੁਤ ਸੋਹਣੀ ਚੰਗੀ ਵਹਿੜ ਤਿਆਰ ਹੋਊਗੀ ਸੱਜਣੋ। ਜੇ ਕਿਸੇ ਭਰਾ ਨੇ ਇੱਕ ਦੋ ਵੱਛੀਆਂ ਲੈਣੀਆਂ ਤੇ ਵੀਰ ਕੋਲੇ ਦੋ ਵੱਛੀਆਂ। ਪਹਿਲੇ ਨੰਬਰ ਤੇ ਆਪਾਂ ਆਹ ਵੱਛੀ ਵਿਖਾਤੀ, ਬਹੁਤ ਸੋਹਣੀ ਚੰਗੀ ਵੇਲ ਆ, ਚੰਗਾ ਰੰਗ ਪ੍ਰਿੰਟ ਆ। ਬਾਕੀ ਜਿਹੜੀ ਜਾਤ ਬਰੀਡ ਆ ਸੱਜਣੋ ਤੁਹਾਡੇ ਸਾਹਮਣੇ ਆ ਤੇ ਬਹੁਤ ਸੋਹਣਾ ਰੰਗ ਰੂਪ ਆ, ਬਿਊਟੀ ਵਾਲੀ ਵੀ ਹੈ ਤੇ ਚੰਗੀ ਵਹਿੜ ਤਿਆਰ ਹੋਊਗੀ। ਇਹਦੀ ਕੀ ਡਿਮਾਂਡ ਆ ਫਿਰ ਵੀਰੇ?
ਦੋਨਾਂ ਦੀ ਕਰ ਦਾਂਗੇ ਜੀ ਇਕੱਠੇ।
ਜੋੜੀ ਦੀ?
ਹਾਂਜੀ ਹਾਂਜੀ।
ਠੀਕ ਆ, ਫਿਰ ਬੰਨ੍ਹ ਲੈ ਫਿਰ ਇਹਨੂੰ, ਦੂਜੀ ਦਿਖਾਈਏ।
ਇੱਥੇ ਹੀ ਬੰਨ੍ਹ ਦੀ।
ਇੱਥੇ ਹੀ ਬੰਨ੍ਹ ਦੇ ਭਾਵੇਂ, ਬੰਨ੍ਹ ਦੇ, ਬੰਨ੍ਹ ਦੇ। ਵੱਛੀ ਦੀ ਖੜਨੀ ਖੁੜਨੀ ਆਏ, ਮੈਂ ਕਿਹਾ ਜੀ ਓਕੇ ਦੀ ਰਿਪੋਰਟ ਆ। ਨਖਰਾ ਨੁਖਰਾ ਵੱਛੀ ਦਾ ਬੜਾ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ ਤੇ ਮੰਨ ਕੇ ਚਲੋ ਇੱਕ ਗੱਟਾ ਫੀਡ ਦਾ ਖਾ ਕੇ ਇਹਨੇ ਟੀਕਾ ਲੈ ਲੈਣਾ ਵੱਛੀ ਨੇ, ਚੰਗੀ ਵਹਿੜ ਤਿਆਰ ਹੋਊਗੀ।
ਆ ਲਓ ਜੀ।
ਤੇ ਡਿਮਾਂਡ ਵੀਰ ਕਹਿੰਦਾ ਵੀ ਆਪਾਂ ਜੋੜੀ ਦੀ ਕਰਾਂਗੇ। ਹੁਣ ਤੁਹਾਨੂੰ ਆਪਾਂ ਸੱਜਣੋ ਵਿਖਾਉਂਦੇ ਹਾਂ 2 ਨੰਬਰ ਤੇ ਵੱਛੀ। ਇਹਦੀ ਕਿੰਨੀ ਉਮਰ ਆ ਬਾਈ?
ਇਹਦੀ 9 ਮਹੀਨੇ ਹੈ ਜੀ।
9 ਮਹੀਨੇ।
ਹਾਂਜੀ ਹਾਂਜੀ।
ਤੇ ਇਹਦਾ ਕੋਈ ਮਦਰ ਰਿਕਾਰਡ?
ਇਹ ਨਾਲ ਦੀ ਹੈ ਜੀ।
ਠੀਕ ਆ, ਲੈ ਚੱਲ ਇੱਧਰ ਲਿਆ ਵੀਰੇ।
ਹਾਂਜੀ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਬੱਚਾ। ਤੇ ਰੋਕੀ ਮਾੜੇ ਥਣ ਝੋਲੀ ਆਪਾਂ ਇਹਦੀ ਵੀ ਚੈੱਕ ਕਰਾ ਦਈਏ।
ਲਓ ਜੀ, ਦਿਖਾ ਦਿਓ ਜੀ, ਦਿਖਾ ਦਿਓ।
ਚਾਰ ਹੀ ਥਣ ਆ ਸੱਜਣੋ, ਪੂਰੀ ਵਿੱਥੀ ਤੇ ਲੱਗੇ ਵੇ ਆ ਤੇ ਮੋਟੇ ਮੋਟੇ ਥਣ ਆ। ਥਣ ਝੋਲੀ ਦੀਆਂ ਦੋਨੇ ਵੱਛੀਆਂ ਪਾਸ ਆ ਤੇ ਦੋ ਆਪਾਂ ਤਿੰਨ ਕੱਟੀਆਂ ਦਿਖਾਈਆਂ, ਤਿੰਨੇ ਕੱਟੀਆਂ ਥਣ ਝੋਲੀ ਦੀਆਂ ਪਾਸ ਆ। ਕਿਸੇ ਵੀ ਪਸ਼ੂ ਦੇ ਤੁਹਾਨੂੰ ਫੋੜ ਛਾਂਗ ਵਾਧੂ ਨਹੀਂ ਮਿਲਣੀ ਤੇ ਫੋੜ ਛਾਂਗ ਦੀ ਤਾਂ ਤੇ ਦੰਦੋਂ ਖੀਰੀਆਂ ਦੀ ਬਾਈ ਗਾਰੰਟੀ ਆ।
ਹਾਂਜੀ ਹਾਂਜੀ ਬਾਈ, ਕਦੋਂ ਮਰਜ਼ੀ ਆ ਕੇ ਚੈੱਕ ਕਰਕੇ ਲੈ ਕੇ ਜਾਣਾ ਉਹਦੀਆਂ ਜੀ।
ਠੀਕ ਆ, ਠੀਕ ਆ, ਲੈ ਵੀ ਬੰਨ ਲੈ, ਬੰਨ ਦੇ ਫਿਰ ਇੱਥੇ। ਵੀਰ ਕਹਿੰਦਾ ਵੀ ਆਪਣੇ ਵੱਲੋਂ ਫੁੱਲ ਗਾਰੰਟੀ ਆ, ਜਿਹੜਾ ਵੀ ਭਰਾ ਕੋਈ ਵੀ ਪਸ਼ੂ ਖਰੀਦੂਗਾ ਤੇ ਤਸੱਲੀ ਪਰਖ ਆਪਦੇ ਇੱਥੇ ਬਾਈ ਦੇ ਕਿੱਲੇ ਤੇ, ਤੇ ਆਪ ਹੀ ਤੁਸੀਂ ਸੱਜਣੋ ਕਰਨੀ ਆ।
ਹਾਂਜੀ ਹਾਂਜੀ। ਪੈਸੇ ਫੇਰ ਦਿਓ ਜੀ, ਪਹਿਲਾਂ ਆਪਦਾ ਤਸੱਲੀ ਕਰੋ ਜੀ।
ਠੀਕ ਹੈ, ਹਾਂ ਸਹੀ ਗੱਲ ਹੈ। ਤੇ ਦੰਦੋਂ ਖੀਰੀਆਂ ਦੋਨੇ ਵੱਛੀਆਂ ਤੇ ਦੋਨਾਂ ਦੀ ਫਿਰ ਡਿਮਾਂਡ ਦੱਸ ਦੇ ਕੀ ਆ?
ਹਾਂਜੀ। 30 ਦੀਆਂ ਦੇ ਦਾਂਗੇ ਬਾਈ।
ਜੋੜੀ ਵਿੱਚੋਂ ਮਾਣ ਤਾਨ ਹੋ ਜੂ?
ਹਾਂਜੀ। ਕਰ ਦਾਂਗੇ ਜੀ।
ਜੇ ਜੋੜੀ ਕੋਈ ਖਰੀਦਦਾ ਇਹਨਾਂ ਦੀ ਕੀ ਨਹੀਂ ਪਹੁੰਚ ਫਰੀ? ਜੇ ਦੋਨੇ ਖਰੀਦਦਾ ਵੱਛੀਆਂ
ਬਸ ਕਰ ਦਾਂਗੇ ਜੀ, 100 ਕਿਲੋਮੀਟਰ ਦੇ ਏਰੀਏ 'ਚ ਕਰ ਦਾਂਗੇ।
100 ਕਿਲੋਮੀਟਰ ਕਰਦੇ ਆਪਣੇ ਨਾਲ ਇੰਨੇ ਨਾ ਭਰਾ ਜਿਹੜਾ ਵੀ ਖਰੀਦੂਗਾ ਚੱਲ ਥੋੜਾ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਚੰਗੀ ਨਸਲ ਆ ਸੱਜਣੋ, ਜਾਤ ਬਰੀਡ ਚੰਗੀ ਆ, ਘਰੇ ਪਾਲਣ ਵਾਲੀਆਂ ਵੱਛੀਆਂ ਸੋਹਣੀਆਂ, ਜਾਣੀ ਕਿ ਬਾਡੀ ਢਾਂਚੇ ਜਿਹੜੇ ਇਹਨਾਂ ਦੇ ਚੰਗੇ ਆ। ਇੱਕ ਆ ਗਿਆ ਛੋਟਾ ਬੱਚਾ, ਉਹ ਚਾਰ ਉਂਗਲਾਂ ਇਦੂ ਥੋੜੀ ਛੋਟੀ ਆ, ਪਰ ਜਾਤ ਕੁਆਲਿਟੀ ਉਹ ਇਦੂ ਵੀ ਵਧੀਆ, ਰੰਗ ਪ੍ਰਿੰਟ ਬਹੁਤ ਸੋਹਣਾ ਉਹਦਾ ਵੀ।
ਹਾਂਜੀ ਹਾਂਜੀ।
ਤੇ ਚੰਗੀ ਕੇਅਰ ਤਿਆਰ ਹੋ ਜੇ।
ਬਾਕੀ ਸੀਲ ਠੰਡੀਆਂ ਯਾਰ ਬਾਈ।
ਤੇ ਵੈਸੇ ਵੱਛੀ ਆ ਵੀ ਪੂਰੀ ਕੇਅਰ ਸੰਭਾਈ ਵਾਲੇ ਥਾਂ ਆਈ ਵੀ ਹੈ ਨਾ।
ਹਾਂਜੀ ਹਾਂਜੀ।
ਹਾਂ, ਕੁਆਲਿਟੀ ਇਹਦੀ ਵਧੀਆ। ਤੇ 30,000 ਰੁਪਏ ਦੇ ਵਿੱਚੋਂ ਮਾਣ ਤਾਨ ਸੱਜਣੋ ਬਾਈ ਕਹਿੰਦਾ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ। ਤੇ 100 ਕਿਲੋਮੀਟਰ ਹੋ ਜੂਗੀ ਪਹੁੰਚ ਫਰੀ ਜੇ ਕੋਈ ਜੋੜੀ ਖਰੀਦਦਾ।
ਹਾਂਜੀ ਹਾਂਜੀ।
ਤੇ ਇਦੂੰ ਅੱਗੇ ਆ ਗਏ ਬਾਈ ਕੱਟੇ।
ਆ ਤਿੰਨੇ ਦਿਖਾ ਦਿਓ ਜੀ।
ਹਾਂ, ਆਪਾਂ ਖੜੇ ਵਿਖਾ ਕਿੰਨੀ ਉਮਰ ਹੈ ਵੀਰੇ ਇਹਦੀ, ਨੀਲੀ ਰਾਵੀ ਦੀ?
ਤਿੰਨਾਂ ਦਾ ਰੇਟ ਹੀ ਕਰ ਦਾਂਗੇ। ਆ ਨੀਲੀ ਰਾਵੀ ਦਾ ਜੀ ਇੱਕ ਤਾਂ। ਹਾਂਜੀ।
ਉਮਰ ਕਿੰਨੀ ਇਹਦੀ?
ਇਹ ਸਾਲ ਕੁ ਦਾ ਜੀ।
ਸਾਲ ਕੁ ਦਾ।
ਹਾਂਜੀ।
ਫਿਰ ਇੱਧਰ ਨੂੰ ਝੁਕਾਈਂ, ਕਈ ਵਾਰੀ ਕਿਸੇ ਭਰਾ ਨੇ ਕੋਈ ਮੱਝਾਂ 'ਚ ਰੱਖਣਾ ਘਰੇ, ਗੱਡੀ ਜੋੜਨਾ ਤੇ ਹੈ ਨਾ।
ਹਾਂਜੀ, ਹਾਂਜੀ। ਹਾਂਜੀ।
ਤੇ ਬੱਗੀ ਮੁੱਛ ਹੈ, ਮੱਥੇ ਤੇ ਆ ਗਿਆ ਵੱਲ, ਅੱਖਾਂ ਤੇ ਥੋੜੇ ਥੋੜੇ ਜਾਣੀ ਕਿ ਨਿਸ਼ਾਨ ਸੱਜਣੋ ਹੈਗੇ ਆ। ਤੇ ਚਾਰੇ ਚਾਰੇ ਪੈਰਾਂ ਤੇ ਨਿਸ਼ਾਨ ਆ ਗਏ।
ਨੀਲੀਆਂ 'ਚ ਪੈਂਦੇ ਆ ਜੀ ਅੱਖਾਂ ਦੇ। ਪੂਰੀਆਂ ਨਿਸ਼ਾਨੀਆਂ ਪੂਰੀਆਂ ਹੈ ਜੀ।
ਜਾਣੀ ਕਿ ਕਰੈਕਟਰ ਵਧੀਆ ਨੀਲੀ ਰਾਵੀ ਵਾਲੇ, ਜੇ ਕਿਸੇ ਭਰਾ ਨੇ ਘਰੇ ਕੋਈ ਮੱਝਾਂ 'ਚ ਰੱਖਣਾ ਜਾਂ ਕੋਈ ਗੱਡੀ ਜੋੜਨਾ। ਤੇ ਤਿੰਨ ਕੱਟੇ ਵੀਰ ਕੋਲੇ ਸੇਲ ਆ। ਇਹ ਪਹਿਲੇ ਨੰਬਰ ਤੇ ਨੀਲੀ ਰਾਵੀ ਵਾਲਾ ਵੀਰੇ ਬੰਨ੍ਹ ਦੇ, ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜੂ, ਖੜਿਆਂ ਦੀ ਵਿਖਾਵਾਂਗੇ ਇਹਨਾਂ ਨੂੰ।
ਇਹਨੂੰ ਦਿਖਾ ਦਿਓ ਜੀ।
ਇਹਦੀ ਕਿੰਨੀ ਉਮਰ ਆ ਵੀਰੇ?
ਹਾਂਜੀ।
2 ਨੰਬਰ ਵਾਲੀ ਦੀ ਇਹਦੀ ਕਿੰਨੀ ਉਮਰ ਆ?
ਇਹ 14, ਸਵਾ ਕੁ ਸਾਲ ਦਾ ਹੋ ਗਿਆ ਜੀ।
ਸਵਾ ਕੁ ਸਾਲ ਦਾ ਹੋ ਗਿਆ ਹੈ। ਠੀਕ ਹੈ। ਲਓ ਵੀ ਸੱਜਣੋ, ਸੋਹਣੇ ਢਾਂਚੇ ਆ, ਵਧੀਆ ਨਰੋਏ।
ਇਹ ਵੀ ਕਾਲਾ ਹੀ ਹੈ ਜੀ ਸਾਰਾ।
ਕੋਈ ਐ ਨਹੀਂ ਕੋਈ ਲਿੱਸੇ ਆ। ਤੇ ਵੀਰ ਦਾ ਵਪਾਰ ਦਾ ਕੰਮ ਆ। ਬਾਈ ਕਹਿੰਦਾ ਆਪਾਂ ਨੂੰ ਕੋਈ ਜਾਇਜ਼ ਕੀਮਤ 'ਚ, ਜਾਇਜ਼ ਰੇਟ ਤੇ ਮੰਨ ਕੇ ਚੱਲੋ ਕੋਈ ਕੱਟਾ ਮਿਲ ਜੇ, ਕੱਟੀ ਮਿਲ ਜੇ, ਵੱਛੀ ਮਿਲ ਜੇ, ਤੇ ਵੀਰ ਲੈ ਲਈਦੀ ਆ।
ਲੈ ਲੈਂਦੇ ਆ ਜੀ।
ਤੇ ਚਲੋ ਵਧੀਆ ਆਪਦਾ ਕੰਮ ਕਰਦੇ ਆ ਬਾਈ, ਹੈਨਾ?
ਹਾਂਜੀ, ਇੱਕ ਆਹ ਦਿਖਾ ਦਿਓ ਜੀ, ਛੋਟਾ।
ਇੱਕ ਆ ਗਿਆ ਤੀਜੇ ਨੰਬਰ ਤੇ ਆ ਗਿਆ ਕੱਟਾ ਆਹ। ਇਹਦੀ ਕਿੰਨੀ ਉਮਰ ਹੋਊ ਬਾਈ ਸਣੀ?
ਬਾਈ ਇਹ ਵੀ ਬਸ 8 ਕੁ ਮਹੀਨੇ ਦਾ ਇਹ ਆ ਜੀ।
ਠਾ ਦੇ, ਠਾ ਦੇ। ਲਓ ਵੀ ਸੱਜਣੋ, ਬਹੁਤ ਸੋਹਣੀਆਂ ਕੱਟੀਆਂ। ਮੇਨ ਆਪਣੀ ਵੀਡੀਓ ਸੀਗੀ ਬਾਈ ਦੇ ਘਰੋਂ ਕੱਟੀਆਂ ਦੀ ਤੇ ਵੱਛੀਆਂ ਦੀ, ਤੇ ਵੀਰ ਕਹਿੰਦਾ ਵੀ ਚਲੋ ਆਪਾਂ ਦੂਜੇ ਪਸ਼ੂ ਵਿਖਾ ਦਿੰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ ਭਰਾ। ਤੇ ਇੱਕ ਆ ਗਿਆ ਤੀਜੇ ਨੰਬਰ ਤੇ ਆਹ ਕੱਟਾ, ਸਾਲ ਕੁ ਦੀ ਉਮਰ ਇਹਦੀ ਆ। ਤਿੰਨੇ ਕੱਟਿਆਂ ਦੀ ਫਿਰ ਡਿਮਾਂਡ ਦੱਸ ਦੇ ਕੀ ਆ?
45 ਦੇ ਦੇਣੇ ਆ ਬਾਈ।
ਤਿੰਨੇ ਕੱਟੇ 45 ਦੇ ਦੇਣੇ ਆ?
ਹਾਂਜੀ, ਹਾਂਜੀ।
ਵਿੱਚੋਂ ਮਾਣ ਤਾਣ ਹੋ ਜੂ?
ਕਰ ਦਾਂਗੇ ਜੀ।
ਲਓ ਵੀ ਸੱਜਣੋ, ਤਿੰਨੇ ਨਗ ਬਾਈ ਕਹਿੰਦਾ ਤਿੰਨ ਕੱਟੇ 45,000 ਰੁਪਏ ਦੇ ਦੇ ਦਾਂਗੇ, ਵਿੱਚੋਂ ਮਾਣ ਤਾਣ ਮੌਕੇ ਤੇ ਜ਼ਰੂਰ ਕਰ।
ਪਹੁੰਚ ਇਹਨਾਂ ਦੀ ਵੀ ਕਰ ਦਾਂਗੇ ਜੀ।
ਪਹੁੰਚ 100 ਕਿਲੋਮੀਟਰ?
ਕਰ ਦਾਂਗੇ ਜੀ।
ਬਾਈ ਕਹਿੰਦਾ ਪਹੁੰਚ ਇਹਨਾਂ ਦੀ ਫ੍ਰੀ ਕਰ ਦਾਂਗੇ, ਜੇ ਕੋਈ ਭਰਾ ਤਿੰਨੇ ਖਰੀਦਦਾ ਜਾਂ ਜੋੜੀ ਖਰੀਦਦਾ, 100 ਕਿਲੋਮੀਟਰ ਦੀ ਪਹੁੰਚ ਫ੍ਰੀ। ਤੇ ਦੋ ਹੈਗੀਆਂ ਵੀਰ ਕੋਲੇ ਗਾਵਾਂ। ਆਹ ਬਲੈਕ ਕਲਰ ਤੇ ਜਿਹੜੀ ਗਾਂ, ਇਹਦੀ ਕੀ ਡਿਟੇਲ ਆ ਵੀਰੇ? ਸੂਆ ਕਿੰਨਵਾਂ?
ਇਹ ਜੀ ਤੀਜਾ ਸੂਆ ਸੂਊਗੀ ਜੀ।
ਤੀਜਾ ਸੂਆ ਸੂਊਗੀ।
ਹਾਂਜੀ।
ਕਿੰਨਾ ਟਾਈਮ ਰਹਿੰਦਾ ਸੂਣ ਦਾ?
ਮਹੀਨਾ ਰਹਿ ਗਿਆ ਜੀ ਇਹਦੇ ਥੱਲੇ।
ਮਹੀਨਾ ਰਹਿ ਗਿਆ।
ਹਾਂਜੀ।
ਊਂ ਚੈੱਕ ਪਾਸ ਆ ਵਧੀਆ?
ਹਾਂਜੀ, ਹਾਂਜੀ।
ਵੀ ਸਹੀ ਤਰੀਕਾ ਮਹੀਨਾ, ਮਹੀਨੇ ਤੋਂ 5-4 ਦਿਨ ਕਈ ਵਾਰੀ ਪਸ਼ੂ ਇੱਧਰ ਤੇ ਸੀਲ ਠੰਡੀ ਦਾ ਤਾਂ ਬਾਈ ਕਹਿੰਦਾ ਵੀ ਸਾਹਮਣੇ।
ਬਾਕੀ ਸੀਲ ਠੰਡੀ ਆ ਬਾਈ ਯਾਰ, ਆਹ। ਹਾਂਜੀ, ਦੁੱਧੋਂ ਛੱਡੀਆਂ ਹੋਈਆਂ ਜੀ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਪਿਛਲੇ ਸੂਏ?
ਹਾਂਜੀ।
ਕਿੰਨਾ ਕੁ ਦਿੱਤਾ ਇਹਨੇ ਦੁੱਧ?
ਬਸ 13-14 ਕਿਲੋ ਹੈਗਾ ਸੀ ਜੀ।
ਠੀਕ ਹੈ, ਜਾਇਜ਼ ਗੱਲ ਆ ਬਾਈ।
ਹਾਂਜੀ, ਉਹੀ ਕਹਿ ਦਈਏ ਆਪਾਂ 20 ਸੀ।
ਵੀਰ ਕਹਿੰਦਾ ਵੀ ਆਪਾਂ 17-18 ਕਹਿ ਦਈਏ, ਕੁਆਲਿਟੀ ਜਿਹੜੀ ਚੀਜ਼ ਆ ਉਹ ਸਾਹਮਣੇ ਦੀਂਹਦੀ ਹੈ ਨਾ।
ਹਾਂਜੀ, ਹਾਂਜੀ। ਕਿਹੜੀ ਚੀਜ਼ ਆ,
ਹਾਂਜੀ, ਕਈ ਵਾਰੀ ਬਹੁਤ ਭਰਾ ਹੁੰਦੇ ਆ ਵੀ ਆਪਾਂ ਥੋੜੇ ਪੈਸੇ ਲਾ ਕੇ ਘਰੇ ਚਾਹ ਪਾਣੀ ਕਰਾਉਣ ਨੂੰ ਗਾਂ ਮਿਲ ਜੇ, ਤੇ ਉਹਨਾਂ ਭਰਾਵਾਂ ਵਾਸਤੇ ਆ।
ਹਾਂਜੀ, ਹਾਂਜੀ।
ਤੇ ਮੰਨ ਕੇ ਚੱਲੋ ਇੱਕ ਮਹੀਨਾ ਰਹਿ ਗਿਆ ਵੀ ਵਧੀਆ ਮੋਟਾ ਮੋਟਾ ਥਣ ਆ।
ਹਾਂਜੀ ਹਾਂਜੀ।
ਤੇ ਬਾਕੀ ਝੋਲੀ ਝਾਲੀ ਥੱਲੇ ਚੰਗੀ ਤਿਆਰ ਕਰੂਗੀ, ਵਲ ਵੁਲ ਵਾਹਵਾ।
ਬਾਕੀ ਸੀਲ ਠੰਡੀ ਆ ਬਾਈ।
ਤੇ ਪੂਛੋਂ ਆ ਗਈ ਥੋੜੀ ਜੀ ਲੰਡੀ ਸੱਜਣੋ, ਸਿੰਗ ਸੁੰਗ ਕਰੋ ਚੈੱਕ। ਊਂ ਮਾਰਦੀ ਮੂਰਦੀ ਤਾਂ ਨਹੀਂ ਬਾਈ? ਸੀਲ ਆ।
ਨਹੀਂ ਨਹੀਂ ਮਾਰਦੀ ਬਾਈ, ਆਹ ਦੇਖ ਲੈ ਯਾਰ ਕਿ ਮਰਜੀ ਹੋਈ ਜਾ।
ਠੀਕ ਹੈ, ਲੈ ਬਾਈ ਹੱਥ ਹੁੱਥ ਮਾਰੀ ਜਾਂਦਾ, ਸਹੀ ਗੱਲ ਹੈ ਇਸ ਗੱਲ ਤੇ। ਕਿੰਨੇ ਦੀ ਬਾਈ ਇਹ?
ਦੋਨਾਂ ਦਾ ਹੀ ਕਰ ਦਾਂਗੇ ਰੇਟ ਬਾਈ, ਇਹਦਾ ਵੀ ਲਾ ਦੇ ਵਿੱਚ।
ਠੀਕ ਹੈ, ਜੋੜੀ ਦੇ ਹੈ।
ਹਾਂ,
ਇਹਦਾ ਕਿੰਨਾ ਟਾਈਮ ਪਿਆ ਵੀਰੇ?
ਦੋਨੇ ਇਕੱਠੀਆਂ ਸੂਣਗੀਆਂ ਬਾਈ ਇਹ ਤਾਂ।
ਇਕੱਠੀਆਂ ਹੀ। ਠੀਕ ਆ, ਦੋ ਚਾਰ ਦਿਨ ਇੱਧਰ ਉੱਧਰ ਹੋਣਗੇ।
ਹਾਂਜੀ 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 ਹਾਂਜੀ।
ਜੋੜੀ ਦੀ ਕੀ ਡਿਮਾਂਡ ਆ ਵੀਰੇ?
ਦੇ ਦਾਂਗੇ, 50 ਦੀਆਂ ਦੇ ਦਾਂਗੇ ਜੀ।
ਪਹੁੰਚ ਫਰੀ।
ਹਾਂਜੀ, ਕਦੋਂ ਕਹੀ ਦਿੱਤਾ ਜੀ।
ਲਓ ਵੀ ਸੱਜਣੋ, 50,000 ਦੀ ਬਾਈ ਕਹਿੰਦਾ ਜੋੜੀ ਦੇ ਦਾਂਗੇ। ਮਹੀਨੇ ਮਹੀਨੇ ਦੀਆਂ ਦੋਵੇਂ ਕੱਚੀਆਂ ਗਾਵਾਂ ਕ੍ਰਾਸ। ਤੇ ਜੇ ਕਿਸੇ ਭਰਾ ਦੇ ਚੱਲਦੇ ਹੋਣ ਤਾਂ ਆਪਦੀ ਸੱਜਣੋ ਤਸੱਲੀ ਪਰਖ ਤੁਸੀਂ ਕਰਨੀ ਹੈ।
ਹਾਂਜੀ ਹਾਂਜੀ।
ਤੇ ਦੋ ਆ ਗਈਆਂ ਬਾਈ ਕੋਲੇ ਅੱਜ ਵੱਛੀਆਂ ਬਹੁਤ ਸੋਹਣੀਆਂ ਟੌਪ ਦੀਆਂ, ਇੱਕ ਗਾਂ ਰਹਿ ਗਈ ਹੈ ਨਾ।
ਇਹਦਾ ਦੱਸ ਦਿਓ ਜੀ। ਹਾਂਜੀ ਹਾਂਜੀ।
ਇਹ ਦੱਸ ਗਾਂ ਦੀ ਕੀ ਡਿਟੇਲ ਆ, ਕਿੰਨਾ ਦੁੱਧ ਹੈ ਇਹਦੇ ਥੱਲੇ?
ਇਹਦੇ ਥੱਲੇ ਜੀ 7 ਕਿਲੋ ਦੁੱਧ ਆ ਜੀ, 6 ਕਹਿ ਕੇ ਦੇਵਾਂਗੇ।
ਠੀਕ ਹੈ, 6 ਕਹਿ ਕੇ ਦੇਵਾਂਗੇ। ਦੁੱਧ ਕੰਡੇ ਵਾਲਾ 6 ਕਿਲੋ ਐ ਜਿਵੇਂ ਤੋਲ ਲੈ ਭਾਵੇਂ ਅਗਲਾ।
ਹਾਂਜੀ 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 ਹਾਂਜੀ। ਬੰਦ ਲੇਵੇ ਦੀ ਪੈਂਦੀ ਆ ਜ਼ਰੂਰ।
ਸੀਲ ਸਾਲਾ ਚੋਣ ਚਾਣ ਨੂੰ ਸੀਲ ਆ।
ਮੈਂ ਕਿਹਾ ਬਾਈ ਜਮਾ ਯਾਰ ਭਾਵੇਂ ਵਿੱਚ ਜੀ।
ਠੀਕ ਹੈ। ਤੇ ਸੂਆ ਕਿੰਨਵਾਂ ਹੋਊਗੀ ਇਹ?
ਇਹ ਦੂਜਾ ਸੂਗੀ ਬਾਈ, ਬਣੀ ਹੋਈ ਆ।
ਦੂਜਾ ਸੀਮਨ ਲੱਗਿਆ ਵਾ।
ਹਾਂਜੀ ਹਾਂਜੀ।
ਠੀਕ, ਕਿੰਨੇ ਕੁ ਦਿਨ ਹੋ ਗਏ?
ਮਹੀਨੇ ਤੋਂ ਉੱਤੇ ਹੋ ਗਿਆ ਬਾਈ ਇਹਨੂੰ।
ਠੀਕ ਆ ਭਰਾ, ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ।
ਹਾਂ, ਚੈੱਕ ਨਹੀਂ ਕਰਾਈ।
ਇੱਕ ਬੱਸ 'ਚ ਨਹੀਂ ਆਉਂਦੀ, ਆਪਾਂ ਤਾਂ ਖਾਲੀ ਕਹਿ ਕੇ ਦੇਣੀ ਹੈ।
ਨਹੀਂ ਆਉਂਦੀ ਜੀ, ਖਾਲੀ ਕਹਿ ਕੇ ਦੇਵਾਂਗੇ ਜੀ।
ਠੀਕ ਹੈ। ਲਓ ਵੀ ਸੱਜਣੋ, ਬੱਸ ਜਿੱਡੀ ਗਾਂ ਹੋਈ ਪਾਸੇ ਮਾੜਾ ਜਿਹਾ ਤੇ ਐਂ ਵੇਲ ਵੂਲ ਕਰੋ ਚੈੱਕ।
ਲਓ ਜੀ।
ਕ੍ਰੋਸ ਅੰਗ ਦੇ ਵਿੱਚ ਆ ਗਈ, ਪੂਰੀ ਨਿੱਗਰ ਨਰੋਈ ਤੇ ਮੱਝ ਵਰਗੀ। ਜਿਹੜਾ ਇਹਦਾ ਮੰਨ ਕੇ ਚੱਲ ਵੀ 6 ਕਿਲੋ ਦੁੱਧ ਹੋਊ ਤੇ ਸਮਝ ਲਾ ਵੀ ਦੂਜੀ ਗਾਂ ਦਾ 15 16।
ਬਾਕੀ ਬਾਈ ਸੇਵਾ ਦਾ ਯਾਰ।
ਹਾਂ, ਜਾਣੀ ਕਿ ਇਹ ਤਾਂ ਗੱਲ ਹੈਗੀ ਆ ਬਾਈ ਦੀ ਜਾਇਜ਼।
ਹਾਂ, ਕਿੰਨੀ ਫੀਡ ਪਾਓਗੇ ਉਨਾ ਹੀ ਕੱਢ ਲਓ।
ਬਾਈ ਕਹਿੰਦਾ ਕੁਛ ਹੈਗਾ ਸੇਵਾ ਦਾ। ਤੇ ਮੋੜ ਲਾ ਇੱਧਰ ਦੀ ਉੱਤੋਂ ਦੀ।
ਲਓ ਜੀ।
ਚੰਗੀ ਨਿੱਗਰ ਨਰੋਈ ਤੇ ਪੂਰੀ ਵਜਨਦਾਰ ਗਾਂ, 6 ਕਿਲੋ ਦੁੱਧ ਕੰਡੇ ਵਾਲਾ। ਬਾਈ ਕਹਿੰਦਾ ਦੁੱਧ 7 ਹੀ ਹੋਊਗਾ, ਪਰ ਆਪਾਂ 6 ਕਹਿ ਕੇ ਦੇਣੀ ਆ। ਪੂਰੀ ਉੱਚੀ ਲੰਮੀ ਵੱਡੇ ਕੱਦ ਕਾਠ ਦੀ, ਖੁੱਲੇ ਹੱਡਾਂ ਪੈਰਾਂ ਦੀ ਆ, ਚੰਗੇ ਢਾਂਚੇ ਦੀ ਗਾਂ।
ਬਾਕੀ ਸੀਲ ਠੰਡੀ ਆ ਬਾਈ ਯਾਰ।
ਠੀਕ ਆ, ਚੋਣ ਚਾਣ ਨੂੰ ਜਾਣੀ ਕਿ ਸੀਲ ਆ।
ਮੈਂ ਕਿਹਾ ਮਰਜ਼ੀ ਚੋਈ ਜਾਵੇ ਬਾਈ।
ਕਿੰਨੇ ਦੀ ਹਾਂ ਨਾ ਵੀਰੇ?
35 ਦੀ ਦੇਣੀ ਆ ਬਾਈ ਇਹ,
100 ਕਿਲੋਮੀਟਰ ਪਹੁੰਚ ਇਹਦੀ ਵੀ ਫਰੀ।
ਫ੍ਰੀ ਆ।
ਲਓ ਵੀ ਸੱਜਣੋ, ਆਪਾਂ ਪਹੁੰਚ ਵੀਰ ਤੋਂ ਸਾਰੇ ਪਸ਼ੂਆਂ ਦੀ ਕਰਾਤੀ, ਪਰ ਭਰਾ ਨੇ ਕੱਲੀਆਂ ਕੱਟੀਆਂ ਦੀ ਕਿਹਾ ਸੀ। ਤੇ ਹਾਂ, ਸਹੀ ਗੱਲ ਵੀ ਜਾਣੀ ਕਿ ਹੋਊ ਜੋੜੀ ਦੀ।
ਹਾਂਜੀ, ਇੱਕ ਨਗ ਦੀ ਨਹੀਂ ਹੋਣੀ ਜੀ, ਪਰ ਹਾਂਜੀ ਜੋੜੀ ਦੀ ਕਰ ਦਾਂਗੇ ਜੀ।
ਠੀਕ ਆ। ਲਓ ਵੀ ਸੱਜਣੋ, ਇਹ ਗਾਂ ਤੁਹਾਨੂੰ ਮਿਲ ਜੂਗੀ 35,000 ਰੁਪਏ ਦੀ। ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰਾਂਗੇ। ਤੇ ਜੇ ਕੋਈ 35 ਦੀ ਖਰੀਦਦਾ ਤੇ 100 ਕਿਲੋਮੀਟਰ ਪਹੁੰਚ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਲੈ ਚੱਲ ਫਿਰ ਉੱਥੇ ਹੀ ਇਹਨੂੰ ਬੰਨ੍ਹ ਦੇ।
ਠੀਕ ਹੈ ਜੀ।
ਤੇ ਚੰਗੇ ਖੁੱਲੇ ਢਾਂਚੇ ਦੀ ਵਹਿੜ ਆ ਸੱਜਣੋ। ਜੇ ਕਿਸੇ ਭਰਾ ਨੇ ਕੋਈ ਘਰੇ ਚਾਹ ਪਾਣੀ ਡੰਗ ਲਾਉਣ ਨੂੰ ਲੈਣੀ ਹੈ ਗਾਂ, ਤੇ ਪਰ ਹੈ ਚੰਗੀ। 6 ਕਿਲੋ ਦੁੱਧ ਮੰਨ ਕੇ ਚੱਲੋ ਮੱਝਾਂ ਵਰਗਾ ਹੋਊਗਾ ਇਹਦਾ ਦੁੱਧ, ਕੜੀ ਵਰਗਾ।
ਲੈ ਰਹੇਗੀ ਨਾ ਬਾਈ।
ਕਿਉਂ ਬਾਈ?
ਹਾਂਜੀ ਹਾਂਜੀ।
ਦੁੱਧ ਤਾਂ ਚੰਗੀ ਫੈਂਟ ਫੂੰਟ ਹੋਊ ਕਿਉਂਕਿ ਕ੍ਰੋਸ ਅੰਗ ਆ ਗਈ ਹੈਨਾ।
ਪੰਜ ਹੈ ਜੀ, 5 ਫੈਂਟ ਆ ਇਹਦੀ।
ਠੀਕ ਹੈ, 5 ਫੈਂਟ ਆਉਂਦਾ।
ਪਰਚੀ ਆਪਣੇ ਕੋਲੇ ਪਈ ਹੈ ਜੀ, ਪਰਚੀ ਦਿਖਾ ਦਾਂਗੇ।
ਠੀਕ ਹੈ, ਠੀਕ ਹੈ, ਚੱਲ ਕੋਈ ਗੱਲ ਨਹੀਂ। ਤੇ ਨੰਬਰ ਬੋਲ ਦੇ ਉਹਦਾ।
ਹਾਂਜੀ। 8427126248 ਜੀ।
ਠੀਕ ਹੈ। ਲਓ ਵੀ ਸੱਜਣੋ, ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜਾ ਵੀ ਪਸ਼ੂ ਕਿਸੇ ਵੀ ਭਰਾ ਦੇ ਕੋਈ ਵੀ ਨਗ ਫਿੱਟ ਹੋਵੇ ਤੇ ਤਸੱਲੀ ਨਿਰਖ ਪਰਖ ਸੱਜਣੋ ਤੁਸੀਂ ਆਪ ਕਰਨੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਤੁਹਾਡਾ ਹੱਕ ਵਾ।
ਬਾਕੀ ਬਾਈ ਕਮੀ ਹੈ ਨਹੀਂ ਗੀ ਕੋਈ ਕਿਸੇ ਪਸ਼ੂ 'ਚ ਵੀ।
ਹਾਂ ਵੀ ਜਿਹੜੀਆਂ ਚੀਜ਼ਾਂ ਉਹ ਤਾਂ ਫਿਰ ਆਪਾਂ ਨੂੰ ਸਾਹਮਣੇ ਦਿਖਦੀਆਂ।
ਹਾਂ, ਥਣ ਲੇਵੇ ਬਣੀ ਉਹ ਤਾਂ ਜਮਾ ਕਮੀ ਹੈ ਨਹੀਂ ਕਿਸੇ 'ਚ ਵੀ।
ਜਿਹੜੀਆਂ ਦੋ ਕੱਟੀਆਂ ਆਪਾਂ ਵਿਖਾਈਆਂ ਖੀਰੀਆਂ, ਪੂਰੀਆਂ ਕੋਕਾ ਪੀਸ ਆ,
ਹਾਂਜੀ ਕਮੀ ਹੈ ਨਹੀਂ ਜੀ ਕਿਸੇ ਪਸ਼ੂ 'ਚ ਵੀ।
ਸਿੰਗਾਂ ਸੁੰਗਾਂ ਦੀ ਬਨਾਵਟ, ਖੁੱਲੇ ਹੱਡ ਪੈਰਾਂ ਦੀਆਂ, ਚੰਗੇ ਨਿੱਗਰ ਨਰੋਈਆਂ। ਤੇ ਦੋ ਹੈਗੀਆਂ ਵੀਰ ਕੋਲੇ ਵੱਛੀਆਂ ਛੋਟੇ, ਪੂਰੀਆਂ ਚੰਗਾ ਨਖਰਾ ਨੁਖਰਾ।
ਹਾਂਜੀ।
ਜਾਤ ਬਰੀਡ ਤੁਹਾਡੇ ਸਾਹਮਣੇ ਆ, ਦੇਖੋ ਨਿੱਕਾ ਨਿੱਕਾ ਕੰਨ ਆ ਤੇ ਬੋਦੀ ਵਾਲੀ ਵੱਛੀ ਆ। ਕਿਆ ਬਾਤ ਹੈ। ਇਹਨਾਂ ਦੀ ਕੀ ਡਿਮਾਂਡ ਕਰੀ ਆ?
30 ਜੀ।
30? 100 ਕਿਲੋਮੀਟਰ ਪਹੁੰਚ ਫ੍ਰੀ ਜੇ ਕੋਈ ਜੋੜੀ ਲੈਂਦਾ।
ਹਾਂਜੀ। ਫ੍ਰੀ ਜੀ, ਫ੍ਰੀ। ਹਾਂਜੀ।
ਤੇ ਸੋਹਣੇ ਰੰਗ ਰੂਪ ਆ ਵੱਛੀਆਂ ਦੇ। ਤੇ ਤਿੰਨ ਵੀਰ ਕੋਲੇ ਕੱਟੀਆਂ, ਇੱਕ ਹੈਗੀ ਤੀਜੀ ਤੇ ਛੋਟੀ ਕੱਟੀ ਇਹ। ਤੇ ਇਹਦੀ ਕੀ ਡਿਮਾਂਡ ਕਰੀ ਸੀ?
15 ਦੀ ਦੇਵਾਂਗੇ ਜੀ।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਆਪਾਂ ਪੂਰੀ ਟਿਕਾ ਕੇ ਰੀਝ ਨਾਲ ਵੀਡੀਓ ਬਣਾਈ ਹੈ ਤੇ ਵੀਡੀਓ ਆਪਣੀ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।